Subhas Prihar ਹੋਰਾਂ ਦੇ ਜਿਹੜੇ ਤਰਕਸ਼ੀਲ ਵਿਚਾਰ ਆ, ਇਹ ਸਾਡੀ ਸੁਸਾਇਟੀ ਬਣਨ ਤੋਂ ਪਹਿਲਾਂ ਬਣ ਚੁੱਕੇ ਸੀ। ਕਾਰਨ ਇਹ ਸੀ ਕਿ ਉਹ ਬਹੁਤ ਵੱਡੇ ਪਾਠਕ ਸੀ। ਇੱਕ ਦਿੱਲੀ ਤੋਂ ਮੈਗਜ਼ੀਨ ਹੁਣ ਵੀ ਛਪਦੇ ਆ, ਸਰਤਾ ਮੁਕਤਾ ਗਰੁੱਪ ਦੇ। ਸਰਤਾ ਮੈਗਜ਼ੀਨ ਦੇ ਵਿੱਚ ਜੋ ਕੁਛ ਵੀ ਮਿਥਿਹਾਸ ਦੇ ਉੱਤੇ ਜਿੰਨੇ ਤਿੱਖੇ ਸ਼ਬਦਾਂ 'ਚ ਲਿਖਿਆ ਹੁੰਦਾ, ਉਹ ਸ਼ਾਇਦ ਆਪਾਂ ਵੀ ਨਹੀਂ ਲਿਖ ਸਕਦੇ ਅੱਜ ਕੱਲ੍ਹ ਦੇ ਮਾਹੌਲ ਦੇ ਵਿੱਚ। ਉਹ ਹੁਣ ਵੀ ਉਹਨਾਂ ਦਾ ਇੱਕ ਇੰਗਲਿਸ਼ ਮੈਗਜ਼ੀਨ ਆ ਕਾਰਵਾਂ, ਜਿਹੜਾ ਸ਼ਾਇਦ ਅੰਗਰੇਜ਼ੀ ਦਾ ਇੱਕੋ ਇੱਕ ਇਹੋ ਜਿਹਾ ਮੀਡੀਆ ਹੈਗਾ ਜਿਹੜਾ ਮੋਦੀ ਹੋਣਾ ਨੂੰ ਲਲਕਾਰ ਕੇ ਲਿਖ ਰਿਹਾ ਹੈਗਾ ਅਤੇ ਉਹਦਾ ਇੱਕ ਵੱਡਾ ਰੈਪੂਟੇਸ਼ਨ। ਸੋ ਇਹ ਸਰਤਾ ਗਰੁੱਪ ਦੇ ਮੈਗਜ਼ੀਨ ਪੜ੍ਹਦੇ ਸੀ, ਉਹਦੇ ਵਿੱਚੋਂ ਇਹਨਾਂ ਦਾ ਜਿਹੜਾ ਕੋਈ ਆਹ ਕਿਸੇ ਵੀ ਕਿਸਮ ਦੇ ਵਹਿਮਾਂ ਭਰਮਾਂ, ਧਾਰਮਿਕ ਕੱਟੜਤਾਵਾਂ, ਰੱਬ ਆਦਿ ਵਿੱਚੋਂ ਵਿਸ਼ਵਾਸ ਚੱਕਿਆ ਗਿਆ। ਸ਼ੁਰੂ ਦੇ ਵਿੱਚ ਹੀ ਇਹਨਾਂ ਨੂੰ ਹਰ ਚੀਜ਼ ਦੇ ਵਿੱਚ ਨਾ ਜਨੂੰਨ ਬਹੁਤ ਜ਼ਿਆਦਾ ਆ। ਮਤਲਬ ਜਨੂੰਨ ਦੀ ਹੱਦ ਇਹ ਸੀਗੀ ਵੀ ਮੈਗਜ਼ੀਨ ਦੀ ਇਹ ਵੇਟ ਨਹੀਂ ਸੀ ਕਰ ਸਕਦੇ, ਵੀ ਰੇਲ ਰਾਹੀਂ ਆਉਂਦੇ ਹੁੰਦੇ ਸੀਗੇ ਅਤੇ ਉਹ ਅਗਲੇ ਦਿਨ ਸਟਾਲ 'ਤੇ ਆਉਣੇ ਆ, ਵੀ ਇੰਨਾ ਚਿਰ ਵੇਟ ਨਹੀਂ ਹੁੰਦੀ। ਇਹ ਇਹਨਾਂ ਨੂੰ ਪਤਾ ਸੀ ਕਿਹੜੀ ਗੱਡੀ 'ਤੇ ਆਉਂਦੇ ਆ, ਉੱਥੇ ਜਾ ਕੇ ਹੀ ਬੰਡਲ ਖੁਲ੍ਹਾ ਕੇ ਆਪਦਾ ਮੈਗਜ਼ੀਨ ਕੱਢ ਕੇ ਉੱਥੇ ਹੀ ਤਿੰਨ ਚਾਰ ਆਰਟੀਕਲ ਜਿਹੜੇ ਖਾਸ ਕਰਕੇ ਇਸ ਤਰ੍ਹਾਂ ਦੇ ਹੁੰਦੇ ਸੀਗੇ, ਸਟੇਸ਼ਨ 'ਤੇ ਬੈਠ ਕੇ ਪੜ੍ਹ ਕੇ ਫਿਰ ਘਰੇ ਆਉਂਦੇ ਸੀ। ਸੋ ਉਸ ਤ ਸਮੇਂ ਦੇ ਉਹਨਾਂ ਦੇ ਵਿਚਾਰ ਬਣੇ। ਉਸ ਤੋਂ ਬਾਅਦ ਅੱਤਵਾਦ ਦਾ ਦੌਰ ਆ ਗਿਆ। ਜਿਹੜਾ ਬੰਦਾ ਮਨੁੱਖਤਾ ਨੂੰ ਪ੍ਰੇਮ ਕਰਨ ਵਾਲਾ, ਧਰਮਾਂ ਕਰਮਾਂ ਤੋਂ ਉੱਪਰ ਉੱਠਿਆ ਹੋਇਆ, ਉਹਨੂੰ ਉਸ ਦੌਰ ਦੇ ਵਿੱਚ ਜਿਹੜੇ ਬੇਗੁਨਾਹ ਲੋਕਾਂ ਦੇ ਕਤਲ ਹੁੰਦੇ ਸੀ, ਬਹੁਤ ਦੁੱਖ ਹੁੰਦਾ ਸੀ। ਮੈਨੂੰ ਪਤਾ ਕਿ ਇਹਨਾਂ ਦੇ ਦੋ ਭਰਾ, ਕਿਉਂਕਿ ਇਹਨਾਂ ਦੇ ਜੀਨਸ ਵਿੱਚ ਹੀ ਹੈ ਹਾਰਟ ਦੀ ਪ੍ਰੋਬਲਮ ਆ, ਦੋ ਛੋਟੇ ਭਰਾ ਇਹਨਾਂ ਤੋਂ ਜਵਾਨੀ ਦੀ ਉਮਰ ਵਿੱਚ ਹੀ ਹਾਰਟ ਅਟੈਕ ਹੋ ਕੇ ਉਹਨਾਂ ਦੀ ਡੈਥ ਹੋ ਗਈ ਸੀ। ਇਹਨਾਂ ਦੀ ਵੀ ਦੋ ਵਾਰ ਬਾਈਪਾਸ ਹੋਈ ਆ। ਪਰ ਮੈਨੂੰ ਲੱਗਦਾ ਇਹਨਾਂ ਨੂੰ ਭਰਾਵਾਂ ਦੀ ਡੈਥ ਨਾਲੋਂ ਜਿਹੜਾ ਸਭ ਤੋਂ ਵੱਡਾ ਝਟਕੇ ਲੱਗੇ ਦੋ ਮੇਰੇ ਸਾਹਮਣੇ, ਯਾਨੀ ਮੈਂ ਉਹਨਾਂ ਦਾ ਗਵਾਹ ਹੈ, ਉਹ ਸੀਗੇ ਅੰਮ੍ਰਿਤਸਰ ਵਾਲੇ ਜਦੋਂ ਪ੍ਰੀਤ ਲੜੀ ਪਰਿਵਾਰ ਦੇ ਸੁਮੀਤ ਹੋਣਾ ਦਾ ਅੱਤਵਾਦੀਆਂ ਨੇ ਕਤਲ ਕੀਤਾ ਅਤੇ ਪਾਸ਼ ਦਾ ਕਤਲ ਕੀਤਾ। ਪਾਸ਼ ਦੇ ਕਤਲ ਤੋਂ ਬਾਅਦ ਤਾਂ ਇਹ ਕਈ ਦਿਨ ਛੁੱਟੀ ਲੈ ਕੇ ਮਤਲਬ ਜਿਹੜਾ ਹੈਗਾ ਰੋਂਦੇ ਰਹੇ। ਅਤੇ ਇਹਨਾਂ ਦੇ ਵੱਡਾ ਯੋਗਦਾਨ ਇਹ ਹੈ ਕਿ ਪਾਸ਼ ਦੀ ਉਸ ਤੋਂ ਬਾਅਦ ਇਹਨਾਂ ਨੇ ਸਮੁੱਚੀ ਕਵਿਤਾ ਨੂੰ ਜਿਹੜਾ ਹਿੰਦੀ ਦੇ ਵਿੱਚ ਪਹਿਲੀ ਵਾਰ ਇਹਨਾਂ ਨੇ ਟਰਾਂਸਲੇਟ ਕੀਤਾ ਅਕਸ਼ਰ ਅਕਸ਼ਰ ਦੇ ਨਾਂ 'ਤੇ ਉਹ, ਅਤੇ ਉਹ ਬਾਅਦ ਦੇ ਵਿੱਚ ਬਹੁਤ ਪਬਲਿਸ਼ਰਾਂ ਨੇ ਛਾਪੀ। ਅਤੇ ਅੱਜ ਅਸੀਂ ਜਾਣਦੇ ਹਾਂ ਕਿ ਜੇ ਪਾਸ਼ ਦਾ ਨਾਂ ਭਾਰਤ ਦੇ ਕੋਨੇ-ਕੋਨੇ ਵਿੱਚ ਪਹੁੰਚਿਆ, ਉਹਦੇ ਵਿੱਚ subhas prihar ਹੋਰਾਂ ਦੀ ਇਸ ਅਨੁਵਾਦ ਦਾ ਬਹੁਤ ਵੱਡਾ ਰੋਲ ਆ। ਉਦੋਂ ਬਾਅਦ ਕੁਛ ਹੋਰਾਂ ਨੇ ਵੀ ਕੀਤਾ ਅਨੁਵਾਦ, ਪਰ ਇਹਨਾਂ ਨੇ ਉਹਦਾ ਇੱਕ ਇੱਕ ਅੱਖਰ ਜਿਹੜਾ ਹੈਗਾ ਉਹ ਹਿੰਦੀ ਦੇ ਵਿੱਚ ਅਨੁਵਾਦ ਕੀਤਾ।
ਉਸ ਸਮੇਂ ਦੌਰਾਨ ਹੀ ਇਹਨਾਂ ਦੀ ਜਿਹੜੇ ਹੈਗੇ ਆ ਸਾਡੇ ਤਰਕਸ਼ੀਲਾਂ ਨਾਲ ਜਾਂ ਕਮਿਊਨਿਸਟਾਂ ਦੇ ਨਾਲ ਇੱਕ ਨੇੜਤਾ ਹੋਈ, ਕਿਉਂਕਿ ਇਹਨਾਂ ਦਾ ਜਿਹੜੀ ਆ ਬੈਕਗਰਾਉਂਡ, ਇਹਨਾਂ ਦਾ ਪਰਿਵਾਰ ਹਰਿਆਣੇ ਚੋਂ ਆਇਆ ਹੋਇਆ ਸੀ, ਹਿੰਦੀ ਮੀਡੀਅਮ 'ਚ ਪੜ੍ਹੇ ਸੀ, ਫਿਰ ਬੌਧਿਕ ਸਰਕਲ ਦੇ ਵਿੱਚ ਹੀ ਵਿਚਰੇ, ਮੰਡੀ ਕੋਟਕਪੂਰਾ ਦੇ ਸੈਂਟਰ 'ਚ ਰਹਿੰਦੇ ਸੀ। ਉਸ ਤਰ੍ਹਾਂ ਦਾ ਸਾਡੀ ਬੈਕਗਰਾਉਂਡ ਜਿਹੜੀ ਅਸੀਂ ਟਰੇਡ ਯੂਨੀਅਨਾਂ ਦੇ ਵਿੱਚੋਂ ਆਏ ਹੁੰਦੇ ਹਾਂ ਜਾਂ ਪੇਂਡੂ ਖੇਤਰ 'ਚੋਂ ਆਏ ਹੁੰਦੇ ਹਾਂ, ਅਸੀਂ ਹੋਰ ਢੰਗ ਨਾਲ ਜਿਹੜੇ ਹੈਗੇ ਆ ਅਗਾਂਹ ਵਧੂ ਵਿਚਾਰਾਂ ਨਾਲ ਜੁੜੇ ਹੁੰਦੇ ਹਾਂ। ਇਹ ਇਸ ਤਰੀਕੇ ਨਾਲ ਜੁੜੇ ਅਤੇ ਇਹਨਾਂ ਨੂੰ ਲੱਗਿਆ ਵੀ ਸਿਰਫ ਇਹ ਜਿਹੜੇ ਹੈਗੇ ਆ ਕਮਿਊਨਿਸਟ ਆ ਜਾਂ ਅਗਾਂਹ ਵਧੂ ਲੋਕ ਆ, ਇਹੀ ਅੱਤਵਾਦ ਦੇ ਖਿਲਾਫ ਲੜ ਰਹੇ ਆ। ਉਦੋਂ ਬਾਅਦ ਜਿਹੋ ਜਿਹਾ ਇਹਨਾਂ ਦਾ ਸਰਕਲ ਸੀਗਾ ਬੁੱਧੀਜੀਵੀਆਂ ਦਾ, ਉਹਨਾਂ ਨੇ ਅਕਸਰ ਸਵਾਲ ਕਰਨੇ ਕਿ ਜੀ ਕਮਿਊਨਿਸਟ ਦਾ ਫਲਾਨੇ ਦੇਸ਼ 'ਚ ਫੇਲ ਹੋ ਗਏ, ਆਹ ਗੱਲਾਂ ਉਹਨਾਂ ਦੀਆਂ ਪ੍ਰੈਕਟੀਕਲ ਨਹੀਂ ਆਏ ਨਹੀਂ। ਇਹਨਾਂ ਦਾ ਇੱਕੋ ਹੀ ਜਵਾਬ ਹੁੰਦਾ ਹੁਣ ਵੀ ਕਿ ਮੈਨੂੰ ਬਹੁਤਾ ਰਾਜਨੀਤੀ ਦਾ ਪਤਾ ਨਹੀਂ, ਪਰ ਮੈਂ ਸਮਝਦਾ ਕਿ ਜੇ punjab ਦੇ ਵਿੱਚ ਕੋਈ ਸੱਚੀਓ ਜਿਹੜਾ ਹੈਗਾ ਫਿਰਕਾ ਪ੍ਰਸਤੀ ਦੇ ਖਿਲਾਫ ਅਤੇ ਮਾਨਵਤਾ ਦੇ ਹੱਕ ਵਿੱਚ ਜਿਹੜੇ ਹਿੱਕ ਡਾਹ ਕੇ ਖੜ੍ਹਨ ਵਾਲੇ ਆ, ਉਹ ਸਿਰਫ ਕਮਿਊਨਿਸਟ ਹੀ ਆ ਅਤੇ ਮੇਰੇ ਦਿਲ ਦੇ ਵਿੱਚ ਕਮਿਊਨਿਸਟਾਂ ਤੋਂ ਵੱਧ ਸਤਿਕਾਰ ਕਿਸੇ ਦਾ ਨਹੀਂ ਗਾ। ਇਹਨਾਂ ਦਾ ਜਿਹੜਾ ਖੋਜ ਦਾ ਖੇਤਰ ਆ ਵੈਸੇ ਉਹ ਕਲਾ ਇਤਿਹਾਸਕਾਰੀ 'ਤੇ ਆ। ਇਹਨਾਂ ਦੀ ਜਿਹੜੀ ਪੀ ਐਚ ਡੀ ਵਗੈਰਾ ਜਾਂ ਵੈਸੇ ਵੀ ਸੱਤ ਕਿਤਾਬਾਂ ਇਹਨਾਂ ਨੇ ਅੰਗਰੇਜ਼ੀ ਦੇ ਵਿੱਚ ਇਹਨਾਂ ਦੀਆਂ ਆਈਆਂ ਹੋਈਆਂ। ਉਹ ਹੈ ਕਿ ਮੁਗਲ ਕਾਲ, ਪਹਿਲਾਂ ਮੁਗਲ ਕਾਲ ਸੀ, ਫਿਰ ਇਹਨਾਂ ਨੇ ਸਾਰਾ ਮੁਸਲਮ ਕਾਲ, ਜਦੋਂ ਤੋਂ ਮਤਲਬ ਮੁਸਲਮ ਸ਼ਾਸਕਾਂ ਦਾ ਰਾਜ ਹੋਇਆ, ਉਸ ਦੌਰਾਨ ਜਿੰਨੀਆਂ ਵੀ punjab, ਹਰਿਆਣਾ, ਹਿਮਾਚਲ ਇਸ ਏਰੀਏ ਦੇ ਵਿੱਚ ਬਿਲਡਿੰਗਾਂ ਬਣੀਆਂ, ਉਹਨਾਂ ਦੀ ਸਾਰਾ ਉਹਨਾਂ ਨੇ ਪੜਤਾਲ ਕੀਤੀ, ਕਿਵੇਂ ਬਣੀਆਂ, ਉਹਨਾਂ ਦਾ ਇਤਿਹਾਸਕ ਪਿਛੋਕੜ ਕੀ ਆ, ਉਹਨਾਂ ਦਾ ਆਰਕੀਟੈਕਚਰ ਕੀ ਆ, ਇਹ ਸਾਰਿਆਂ 'ਤੇ ਉਹਨਾਂ ਦੀ ਖੋਜ ਨੂੰ ਦੁਨੀਆ ਭਰ ਦੇ ਵਿੱਚ ਮਾਨਤਾ ਹੈ। ਅੱਜ ਜਦੋਂ ਵੀ ਕੋਈ ਉਸ ਸਮੇਂ ਦੀ ਕਲਾ ਬਾਰੇ ਕੋਈ ਦੁਨੀਆ 'ਚ ਕਿਤੇ ਵੀ ਇਨਸਾਈਕਲੋਪੀਡੀਆ ਛਪਦਾ, ਕਿਤਾਬ ਛਪਦੀ ਹੈ, ਤਾਂ ਇਹਨਾਂ ਨੂੰ ਨਾਲ ਸੰਪਰਕ ਕੀਤਾ ਜਾਂਦਾ। ਇਹ ਕਲਾ ਇਤਿਹਾਸਕਾਰੀ ਸੀ। ਇਸ ਤੋਂ ਬਿਨਾਂ ਇਹਨਾਂ ਨੇ ਇਤਿਹਾਸ ਦੇ ਵਿੱਚ ਜਿਹੜੀ ਇਹਨਾਂ ਦੀ ਪਹੁੰਚ ਆ ਉਹ ਬਹੁਤ ਮਤਲਬ, ਕਿਉਂਕਿ ਅੱਜ ਕੱਲ੍ਹ ਖਾਸ ਕਰਕੇ ਇਸ ਗੱਲ ਦੀ ਮਹੱਤਤਾ ਹੈ ਕਿ ਇਤਿਹਾਸ ਨੂੰ, ਮਿਥਿਹਾਸ ਨੂੰ ਇਤਿਹਾਸ ਦੇ ਤੌਰ 'ਤੇ ਪੇਸ਼ ਕੀਤਾ ਜਾ ਰਿਹਾ। ਇਤਿਹਾਸ ਨੂੰ ਸਾਰੀਆਂ ਧਿਰਾਂ, ਖਾਸ ਕਰਕੇ ਜਿਹੜੇ ਧਾਰਮਿਕ ਲੋਕ ਆ, ਚਾਹੇ ਉਹ ਸਿੱਖ ਲੋਕ ਆ, ਚਾਹੇ ਹਿੰਦੂ, ਅੱਜ ਕੱਲ੍ਹ ਉਹਨਾਂ ਦਾ ਦੌਰ ਚੱਲ ਰਿਹਾ, ਉਹ ਸਾਰੇ ਆਪੋ ਆਪਣੇ ਧਰਮ ਦੇ ਐਂਗਲ ਤੋਂ ਪੇਸ਼ ਕਰਦੇ ਆ। ਇਹਨਾਂ ਨੇ ਜਿਹੜੀ ਹੈਗੀ ਆ ਨਿਰਪੱਖ ਇਤਿਹਾਸਕਾਰੀ ਅਤੇ ਖਾਸ ਕਰਕੇ ਆਹ ਗੱਲਾਂ ਜਿਹੜੀਆਂ ਸਾਡੇ ਬੌਧਿਕ ਸਰਕਲ ਦੇ ਵਿੱਚ punjab ਦੇ ਲੋਕਾਂ ਦੇ ਵਿੱਚ ਇਹ ਲਿਆਂਦੀਆਂ ਕਿ ਜਿਹੜੇ ਹੈਗੇ ਮੁਸਲਮ ਸ਼ਾਸਕਾਂ ਦਾ ਜਿਹੜਾ ਇਹ ਕਿਹਾ ਜਾਂਦਾ ਕਿ ਉਹਨਾਂ ਨੇ ਹਿੰਦੂਆਂ 'ਤੇ ਜ਼ੁਲਮ ਕੀਤੇ, ਉਹ ਕਹਿੰਦੇ ਇਸ ਤਰ੍ਹਾਂ ਨਹੀਂ ਸੀ। ਉਹ ਜੋ ਵੀ ਵਿਰੋਧ ਕਰਦਾ ਸੀਗਾ ਉਹ ਰਾਜਨੀਤੀ ਦੇ ਅਨੁਸਾਰ ਚੱਲਦੇ ਸੀਗੇ, ਚਾਹੇ ਉਹ ਉਹਨਾਂ ਨੇ ਬੜੀਆਂ ਉਦਾਹਰਨਾਂ ਦਿੱਤੀਆਂ ਕਿ ਉਹਨਾਂ ਨੇ ਹਿੰਦੂ ਮੰਦਰਾਂ ਨੂੰ ਵੀ ਜਗੀਰਾਂ ਦਿੱਤੀਆਂ ਔਰੰਗਜ਼ੇਬ ਤੱਕ ਵਰਗਿਆਂ ਨੇ।
ਤੇ ਜੋ ਵਿਰੋਧ ਉਹਨਾਂ ਦਾ ਕੋਈ ਮੁਸਲਮ ਉਲੇਮਾ ਵੀ ਕਰਦੇ ਸੀਗੇ, ਉਹਨਾਂ ਦੇ ਵੀ ਕਤਲ ਕਰਵਾਏ। ਸੋ ਉਹਨਾਂ ਨੇ ਇਹ ਇੱਕ ਧਰਮ ਨਿਰਪੱਖ ਜਿਹੜੀ ਆ ਪਹੁੰਚ, ਉਹ ਸਾਡੇ ਸਾਰੇ ਇਹ ਸਰਕੂਲੇਟ ਕੀਤੀ। ਤਰਕਸ਼ੀਲ ਦੇ ਵਿੱਚ ਉਹਨਾਂ ਦਾ ਇੱਕ ਯੋਗਦਾਨ ਇਹ ਵੀ ਰਿਹਾ ਕਿ ਸਾਡਾ ਉਸ ਖੇਤਰ ਦੇ ਵਿੱਚ ਵਾਹ ਨਹੀਂ ਸੀਗਾ ਹਿੰਦੀ ਮੈਗਜ਼ੀਨਾਂ ਦੇ ਵਿੱਚ, ਤੇ ਉਹਨਾਂ ਨੇ ਉਹ ਜਿਹੜੇ ਸਰਤਾ ਮੁਕਤਾ ਦੇ ਰੀਪ੍ਰਿੰਟ ਹੁੰਦੇ ਸੀ, ਉਹਨਾਂ ਨੇ ਇਕੱਠੇ ਕਰਕੇ ਛਾਪਦੇ ਸੀ। ਉਹ ਇਹਨਾਂ ਦੇ ਕੋਲੇ ਦੁਨੀਆ ਭਰ ਦਾ ਹੀ ਲਿਟਰੇਚਰ ਸ਼ਾਇਦ ਕਿਸੇ ਯੂਨੀਵਰਸਿਟੀ ਦੀ ਲਾਇਬ੍ਰੇਰੀ ਕੋਲ ਵੀ ਇੰਨਾ ਨਾ ਹੋਵੇ ਜਿੰਨਾ ਇਹਨਾਂ ਦੇ ਕੋਲ ਘਰ ਆ। ਉਹਨਾਂ ਨੇ ਇਹ ਸਾਡੇ ਤਰਕਸ਼ੀਲ ਸਾਥੀਆਂ ਨੂੰ ਦਿੱਤਾ ਕਿ ਆਹ ਚੀਜ਼ਾਂ ਤੁਸੀਂ ਜਿਹੜੀਆਂ ਹੈਗੀਆਂ ਇਹ ਵੀ ਆਪਣੇ ਮੈਗਜ਼ੀਨ ਦੇ ਵਿੱਚ ਛਾਪੋ। ਤੇ ਜੇ ਤੁਸੀਂ ਪੁਰਾਣੇ ਤਰਕਸ਼ੀਲ ਦੇ ਅੰਕ ਵੇਖੋ, ਉਹਦੇ ਵਿੱਚ ਜਿਹੜਾ ਮਿਥਿਹਾਸਕ ਗੱਲਾਂ ਬਾਰੇ ਕਿ ਪੁਰਾਣੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਜਿਹੜੇ ਹਿੰਦੂ ਲੋਕ ਵੀ, ਭਾਰਤੀ ਲੋਕ ਵੀ ਗਊਆਂ ਦਾ ਗਊਆਂ ਖਾਧੀਆਂ ਜਾਂਦੀਆਂ ਸੀਗੀਆਂ, ਉਹ ਗੋਮੇਧ ਯੱਗ ਕਰਦੇ ਸੀਗੇ, ਉਹਦੇ ਵਿੱਚ ਗਊਆਂ ਨੂੰ ਵੱਢ ਕੇ ਉਹ ਕਿਸ ਤਰ੍ਹਾਂ ਸਾਰੇ ਇੱਥੋਂ ਤੱਕ ਕਿ ਬ੍ਰਾਹਮਣ ਵੀ ਖਾਂਦੇ ਰਹੇ ਆ। ਉਹ ਸਾਰੀਆਂ ਗੱਲਾਂ ਉਹ ਲੇਖ ਆਪਾਂ ਅਨੁਵਾਦ ਕਰਕੇ ਲਾਏ ਤੇ ਉਹ ਸਾਰੇ ਜਿਹੜੇ ਹੈਗੇ ਆ ਲੋਕਾਂ ਦੀ ਚੇਤਨਾ ਦਾ ਹਿੱਸਾ ਬਣੇ। ਇਹ ਉਹਨਾਂ ਦੀਆਂ ਕੁਛ। ਦੂਜੀ ਗੱਲ, ਅੱਜ ਕੱਲ੍ਹ ਦੇ ਦੌਰ ਵਿੱਚ ਜੇ ਤੁਸੀਂ ਉਹਨਾਂ ਦੀਆਂ ਕਿਤੇ ਯੂਟਿਊਬ ਵੀਡੀਓ ਆਪ ਨਹੀਂ ਬਣਾਉਂਦੇਗੇ, ਪਰ ਇੰਟਰਵਿਊ ਕਰਨ ਵਾਲੇ ਹਰ ਦੋ ਤਿੰਨ ਮਹੀਨੇ ਬਾਅਦ ਕੋਈ ਨਾ ਕੋਈ ਚੈਨਲ ਵਾਲੇ ਇੰਟਰਵਿਊ ਕਰਦੇ ਆ, ਤੇ ਉਹਦੇ ਵਿੱਚ ਜਿੰਨੀ ਬੇਬਾਕੀ ਦੇ ਨਾਲ ਉਹ ਰੱਬ ਧਰਮ ਬਾਰੇ ਗੱਲਾਂ ਕਰਦੇ ਆ, ਸਪਸ਼ਟ ਕਰਦੇ ਆ, ਉਹ ਮੇਰਾ ਖਿਆਲ ਆਪਣੇ ਵਿੱਚੋਂ ਵੀ ਬਹੁਤ ਸਾਰੇ ਝੱਕ ਜਾਂਦੇ ਆ ਕਿ ਕੋਈ ਐਵੇਂ ਗਾਲਾਂ ਕੱਢੂਗਾ, ਕੋਈ ਕੋਈ ਇਸ ਦਾ ਬੁਰਾ ਅਸਰ ਨਾ ਪਵੇ, ਮੈਨੂੰ ਐਵੇਂ ਕਹਿਣਗੇ। ਉਹ ਫਿਰ ਬਹੁਤ ਤੁਸੀਂ ਉਹਨਾਂ ਦੀਆਂ ਬਹੁਤ ਸਾਰੇ ਚੈਨਲਾਂ ਦੇ ਉੱਤੇ ਇੰਟਰਵਿਊਜ਼ ਪਈਆਂ ਜਿਹਦੇ ਵਿੱਚ ਉਹ ਰੱਬ ਬਾਰੇ, ਧਰਮ ਬਾਰੇ, ਜ਼ਿੰਦਗੀ ਮੌਤ ਦੇ ਸਵਾਲਾਂ ਬਾਰੇ ਤੇ ਹੋਰ ਚੀਜ਼ਾਂ ਬਾਰੇ ਜਿਹੜੀਆਂ ਉਹਨਾਂ ਦੀਆਂ ਬੇਬਾਕੀ ਵਾਲੀਆਂ ਗੱਲਾਂ ਸੁਣ ਸਕਦੇ ਹਾਂ। ਤੇ ਉਹ ਲੱਗਦਾ ਕਿ ਉਹਨਾਂ ਦੇ ਹਜ਼ਾਰਾਂ ਵਿਊਅਰ ਹੋਏ ਆ ਤੇ ਉਹ ਜਿਹੜੇ ਹੈਗੇ ਇਸ ਤਰ੍ਹਾਂ ਇੱਕ ਜਿਹੜੇ ਤਰਕਸ਼ੀਲ ਵਿਚਾਰਾਂ ਨੂੰ ਜਾਂ ਨਾਸਤਿਕ ਵਿਚਾਰਾਂ ਨੂੰ ਜਾਂ ਧਰਮ ਨਿਰਪੱਖ ਵਿਚਾਰਾਂ ਨੂੰ ਫੈਲਾਉਣ ਦੇ ਵਿੱਚ ਉਹਨਾਂ ਦਾ ਇੱਕ ਬਹੁਤ ਵੱਡਾ ਜਿਹੜਾ ਹੈਗਾ ਯੋਗਦਾਨ ਆ। ਜਦੋਂ ਉਹ ਕਾਲਜ ਦੇ ਵਿੱਚ ਸੀ, ਬਰਜਿੰਦਰਾ ਕਾਲਜ ਦੇ ਵਿੱਚ, ਤਾਂ ਉਹ ਕਹਿੰਦੇ ਮੈਂ ਕਦੇ ਵੀ ਬੱਚਿਆਂ ਦੀ ਹਾਜ਼ਰੀ ਨਹੀਂ ਸੀ ਲਾਈ ਗੀ, ਪਰ ਸਾਨੂੰ ਹੁਣ ਜਿਹੜੇ ਵੱਡੇ ਹੋ ਚੁੱਕੇ ਉੱਥੋਂ ਕਾਲਜ ਦੇ ਵਿੱਚੋਂ ਜ਼ਿੰਦਗੀ 'ਚ ਪ੍ਰਵੇਸ਼ ਕਰ ਚੁੱਕੇ ਆ, ਕਈ ਵਾਰ ਇਹਨਾਂ ਦੇ ਸਟੂਡੈਂਟ ਮਿਲਦੇ ਆ, ਉਹ ਕਹਿੰਦੇ ਸਾਡੇ ਕੋਲ ਹਿਸਟਰੀ ਨਹੀਂ ਹੁੰਦੀ ਸੀਗੀ, ਅਸੀਂ ਫਿਰ ਵੀ ਇਹਨਾਂ ਸਰ ਦਾ ਪੀਰੀਅਡ ਲਾ ਲੈਂਦੇ ਸੀ ਤੇ ਸਾਨੂੰ ਸਾਡੇ ਜਿਹੜੇ ਇਹ ਵਿਚਾਰ ਬਣੇ ਆ ਵੀ ਆਹ ਤਰਕਸ਼ੀਲ ਵਿਚਾਰ ਆ ਜਾਂ ਇਸ ਤਰ੍ਹਾਂ ਦੇ, ਸਾਨੂੰ ਇਹਨਾਂ ਗੱਲਾਂ ਦੀ ਇਹਨਾਂ ਤੋਂ ਹੀ ਸਮਝ ਆਈ। ਸੋ ਉਹਨਾਂ ਨੇ ਆਪਣੇ ਵਿਦਿਆਰਥੀਆਂ ਰਾਹੀਂ, ਆਪਣੀਆਂ ਪੁਸਤਕਾਂ ਰਾਹੀਂ, ਆਪਣੇ ਲੇਖਾਂ ਰਾਹੀਂ ਤੇ ਆਪਣੇ ਆਹ ਯੂਟਿਊਬ ਇੰਟਰਵਿਊਜ਼ ਦੇ ਰਾਹੀਂ ਤਰਕਸ਼ੀਲ, ਵਿਗਿਆਨਕ ਤੇ ਧਰਮ ਰਹਿਤ, ਧਰਮ ਨਿਰਪੱਖ ਨਹੀਂ ਮੈਂ ਕਹੂੰਗਾ, ਧਰਮ ਰਹਿਤ ਵਿਚਾਰਾਂ ਨੂੰ ਪ੍ਰਸਾਰਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ, ਹਜੇ ਵੀ ਪਾ ਰਹੇ ਆ। ਮੈਂ ਆਸ ਕਰਦਾ ਕਿ ਕੁਝ ਦਿਨਾਂ ਦੇ ਵਿੱਚ ਉਹ ਠੀਕ ਹੋ ਜਾਣਗੇ, ਫਿਰ ਕਿਤੇ ਆਪਾਂ ਉਹਨਾਂ ਦਾ ਸੈਮੀਨਾਰ ਰੱਖਾਂਗੇ। ਸੋ ਇਸ ਇਹਨਾਂ ਗੁਣਾਂ ਦੇ ਕਰਕੇ ਅਸੀਂ ਕ੍ਰਿਸ਼ਨ ਬਰਗਾੜੀ ਯਾਦਗਾਰੀ ਸਨਮਾਨ ਉਹਨਾਂ ਨੂੰ ਦੇਣ ਵਿੱਚ ਮਾਣ ਮਹਿਸੂਸ।
ਸਾਡੇ ਜਿਹੜੇ ਤਰਕਸ਼ੀਲ ਲਹਿਰ ਦੇ ਹੋਰ ਆਗੂ ਕਾਮੇ ਵਿਛੜੇ ਆ, ਮਾਸਟਰ ਜਗਦੀਸ਼ ਰਾਏਪੁਰ ਡੱਬਾ ਜੀ, ਇਕਾਈ ਬੰਗਾ ਨਵਾਂ ਸ਼ਹਿਰ, ਉਹਨਾਂ ਦੀ ਜੀਵਨ ਸਾਥਣ ਸਾਡੇ ਸਤਿਕਾਰਯੋਗ ਭੈਣ ਸ਼੍ਰੀਮਤੀ ਜਸਵੀਰ ਕੌਰ ਜੀ ਪਿਛਲੇ ਸਾਲ ਇਸ ਦੁਨੀਆ ਤੋਂ ਚਲੇ ਗਏ ਸੀ। ਉਹਨਾਂ ਦਾ ਬੋਡੀ ਡੋਨੇਟ ਕੀਤੀ ਗਈ ਅਤੇ ਧਾਰਮਿਕ ਰਸਮਾਂ ਤੋਂ ਬਿਨਾਂ ਸਮਾਗਮ ਕੀਤਾ ਗਿਆ ਸੀ। ਇਸੇ ਤਰ੍ਹਾਂ ਸੁਖਦੇਵ ਫਗਵਾੜਾ ਜੀ ਦੀ ਜੀਵਨ ਸਾਥਣ ਸਾਡੇ ਸਤਿਕਾਰਯੋਗ ਭੈਣ ਜੀ ਹਰਬੰਸ ਕੌਰ, ਉਹ ਵੀ ਸਰੀਰ ਵਿਛੋੜਾ ਦੇ ਗਏ ਸੀ। ਉਹਨਾਂ ਦਾ ਵੀ ਧਾਰਮਿਕ ਰਸਮਾਂ ਤੋਂ ਬਿਨਾਂ ਸਮਾਗਮ ਹੋਇਆ ਅਤੇ ਬੋਡੀ ਡੋਨੇਟ ਕੀਤੀ ਗਈ। ਅਸੀਂ ਆਪਣੇ ਇਹਨਾਂ ਸਤਿਕਾਰਯੋਗ ਭੈਣਾਂ ਦੀ ਜੀਵਨ ਘਾਲਣਾ ਨੂੰ ਵੀ ਅੱਜ ਦੇ ਸਮਾਗਮ ਵਿੱਚ ਸਲਾਮ ਕਰਦੇ ਹਾਂ। ਕ੍ਰਿਸ਼ਨ ਬਰਗਾੜੀ ਯਾਦਗਾਰੀ ਸਨਮਾਨ ਦੋ ਹਜ਼ਾਰ ਪੱਚੀ, ਕਲਾ, ਖੋਜ ਅਤੇ ਮਾਨਵਵਾਦੀ ਸੋਚ ਦਾ ਸੰਗਮ, ਪ੍ਰੋਫੈਸਰ subhas prihar। Professor subhas prihar ਨੂੰ ਮੁੱਖ ਤੌਰ 'ਤੇ ਕਲਾ ਇਤਿਹਾਸਕਾਰ ਵਜੋਂ ਜਾਣਿਆ ਜਾਂਦਾ ਹੈ। ਉੱਤਰੀ ਪੱਛਮੀ ਭਾਰਤ, punjab, ਹਰਿਆਣਾ, ਹਿਮਾਚਲ ਵਿੱਚ ਮੁਸਲਮ ਕਾਲ ਦੌਰਾਨ ਬਣੀਆਂ ਇਤਿਹਾਸਕ ਇਮਾਰਤਾਂ ਦੇ ਇਤਿਹਾਸਕ ਪਿਛੋਕੜ ਅਤੇ ਭਵਨ ਨਿਰਮਾਣ ਕਲਾ ਬਾਰੇ ਉਹਨਾਂ ਦੀ ਖੋਜ ਦੁਨੀਆ ਭਰ ਵਿੱਚ ਉਹਨਾਂ ਦੀ ਖੋਜ ਨੂੰ ਦੁਨੀਆ ਭਰ ਵਿੱਚ ਮਾਨਤਾ ਦਿੱਤੀ ਜਾਂਦੀ ਹੈ। ਇਤਿਹਾਸਕ ਇਮਾਰਤਾਂ 'ਤੇ ਉਹਨਾਂ ਦੀ ਇਸ ਖੋਜ ਨੂੰ ਅੰਗਰੇਜ਼ੀ ਭਾਸ਼ਾ ਵਿੱਚ ਸੱਤ ਪੁਸਤਕਾਂ ਰਾਹੀਂ ਪੇਸ਼ ਕੀਤਾ ਗਿਆ ਹੈ। ਉਹਨਾਂ ਦੀ ਖੋਜ ਆਧਾਰਿਤ ਆਰਟੀਕਲ ਦੁਨੀਆ ਦੇ ਬਹੁਤ ਸਾਰੇ ਮਹੱਤਵਪੂਰਨ ਖੋਜ ਰਸਾਲਿਆਂ ਵਿੱਚ ਪ੍ਰਕਾਸ਼ਿਤ ਹੋ ਚੁੱਕੇ ਹਨ। ਇਸ ਤੋਂ ਇਲਾਵਾ ਉਹ ਕਲਾ ਦੇ ਹੋਰ ਰੂਪਾਂ ਜਿਵੇਂ ਫੋਟੋਗ੍ਰਾਫੀ, ਚਿੱਤਰਕਾਰੀ, ਸੰਗੀਤ ਅਤੇ ਸਾਹਿਤ ਦੇ ਵੀ ਉੱਘੇ ਵਿਸ਼ੇਸ਼ੱਗ ਹਨ। ਕਲਾਤਮਕ ਫੋਟੋਗ੍ਰਾਫੀ ਵਿੱਚ ਉਹਨਾਂ ਨੇ ਅਨੇਕਾਂ ਇਨਾਮ ਸਨਮਾਨ ਹਾਸਲ ਕੀਤੇ ਹਨ। ਉਹਨਾਂ ਯੁੱਗ ਕਵੀ ਪਾਸ਼ ਦੀ ਸਮੁੱਚੀ ਕਵਿਤਾ ਦਾ ਹਿੰਦੀ ਵਿੱਚ ਅਨੁਵਾਦ ਕਰਕੇ ਪਾਸ਼ ਦੀ ਕਵਿਤਾ ਅਤੇ ਵਿਚਾਰਾਂ ਨੂੰ ਸਮੁੱਚੇ ਭਾਰਤ ਵਿੱਚ ਫੈਲਾਉਣ ਵਿੱਚ ਵੱਡਾ ਯੋਗਦਾਨ ਪਾਇਆ ਹੈ। ਉਹਨਾਂ ਨੇ ਸੋਸ਼ਲ ਮੀਡੀਆ ਨੂੰ ਗੰਭੀਰ ਗਿਆਨ ਅਤੇ ਚੰਗੀ ਸੋਚ ਦਾ ਮਾਧਿਅਮ ਬਣਾਇਆ, ਜਿਸ ਕਰਕੇ ਉਹਨਾਂ ਦੀਆਂ ਸੋਸ਼ਲ ਮੀਡੀਆ ਪੋਸਟਾਂ ਉੱਤੇ ਆਧਾਰਿਤ ਦੋ ਪੁਸਤਕਾਂ Subhash Prihar at the rate Facebook ਅਤੇ Subhash Prihar at the rate social media ਪਾਠਕਾਂ ਵੱਲੋਂ ਖੂਬ ਸਲਾਹੀਆਂ ਗਈਆਂ ਹਨ। ਉਹਨਾਂ ਦੀਆਂ ਵਿਅਕਤੀਗਤ ਪ੍ਰਾਪਤੀਆਂ ਬਹੁਤ ਵੱਡੀਆਂ ਹਨ। ਉਹਨਾਂ ਦਾ ਇਤਿਹਾਸ, ਸਾਹਿਤ ਅਤੇ ਕਲਾ ਦੇ ਅਧਿਐਨ ਵਜੋਂ ਹਾਸਲ ਕੀਤੇ ਗਿਆਨ ਦਾ ਖਜ਼ਾਨਾ ਲਾਮਿਸਾਲ ਹੈ, ਪਰ ਇਸ ਤੋਂ ਮਹੱਤਵਪੂਰਨ ਹੈ ਉਹਨਾਂ ਦਾ ਜ਼ਿੰਦਗੀ ਅਤੇ ਸਮਾਜ ਪ੍ਰਤੀ ਵਿਗਿਆਨਕ ਦ੍ਰਿਸ਼ਟੀਕੋਣ, ਜੋ ਹਰ ਤਰ੍ਹਾਂ ਦੇ ਅੰਧ ਵਿਸ਼ਵਾਸ, ਕੱਟੜਪੁਣੇ, ਫਿਰਕਾ ਪ੍ਰਸਤੀ ਅਤੇ ਨਫ਼ਰਤੀ ਰਾਜਨੀਤੀ ਨੂੰ ਪੂਰੀ ਤਰ੍ਹਾਂ ਨਕਾਰਦਾ ਹੈ। ਉਹਨਾਂ ਦਾ ਇਹ ਦ੍ਰਿਸ਼ਟੀਕੋਣ ਉਹਨਾਂ ਦੀਆਂ ਪੁਸਤਕਾਂ, ਅਖਬਾਰੀ ਲੇਖਾਂ, ਸੋਸ਼ਲ ਮੀਡੀਆ ਪੋਸਟਾਂ ਅਤੇ ਵੱਖ-ਵੱਖ ਚੈਨਲਾਂ ਨੂੰ ਦਿੱਤੀਆਂ ਇੰਟਰਵਿਊ ਵਿੱਚ ਜ਼ੋਰਦਾਰ ਢੰਗ ਨਾਲ ਉੱਭਰਦਾ ਹੈ।
ਉਹਨਾਂ ਦੇ ਗਿਆਨ ਦੀ ਵਿਸ਼ਾਲਤਾ ਤੇ ਬੇਬਾਕ ਲਹਿਜ਼ੇ ਕਾਰਨ ਉਹਨਾਂ ਦੇ ਵਿਦਿਆਰਥੀਆਂ, ਪਾਠਕਾਂ, ਸਰੋਤਿਆਂ, ਦਰਸ਼ਕਾਂ ਅਤੇ ਸੰਪਰਕ ਵਿੱਚ ਆਉਣ ਵਾਲੇ ਹੋਰ ਵਿਅਕਤੀਆਂ ਉੱਤੇ ਉਹਨਾਂ ਦੇ ਵਿਗਿਆਨਕ, ਤਰਕਸ਼ੀਲ ਤੇ ਮਾਨਵਵਾਦੀ ਵਿਚਾਰਾਂ ਦਾ ਪ੍ਰਭਾਵ ਬਹੁਤ ਅਸਰਕਾਰੀ ਹੁੰਦਾ ਹੈ। ਇਸ ਤਰ੍ਹਾਂ ਉਹ ਵਿਗਿਆਨਕ, ਧਰਮ ਰਹਿਤ ਅਤੇ ਵੰਡ ਵਖਰੇਵਿਆਂ ਤੋਂ ਮੁਕਤ ਸਮਾਜ ਸਿਰਜਣ ਲਈ ਤਰਕਸ਼ੀਲ ਸੁਸਾਇਟੀ punjab ਦੀਆਂ ਕੋਸ਼ਿਸ਼ਾਂ ਵਿੱਚ ਸਹਿਯੋਗੀ ਬੁੱਧੀਜੀਵੀ ਵਜੋਂ ਵੱਡਾ ਯੋਗਦਾਨ ਪਾ ਰਹੇ ਹਨ। ਅੱਜ ਤੇਈ ਫਰਵਰੀ ਦੋ ਹਜ਼ਾਰ ਪੱਚੀ ਨੂੰ ਪ੍ਰੋਫੈਸਰ subhas prihar ਜੀ ਨੂੰ ਤੇਈਵਾਂ ਕ੍ਰਿਸ਼ਨ ਬਰਗਾੜੀ ਯਾਦਗਾਰੀ ਸਨਮਾਨ ਪ੍ਰਦਾਨ ਕਰਦਿਆਂ ਉਹਨਾਂ ਦੀ ਜੀਵਨ ਘਾਲਣਾ ਨੂੰ ਸਲਾਮ ਕਰਦੇ ਹਾਂ। ਤਰਕਸ਼ੀਲ ਸੁਸਾਇਟੀ punjab, ਮੁੱਖ ਦਫ਼ਤਰ, ਤਰਕਸ਼ੀਲ ਭਵਨ, ਬਰਨਾਲਾ।